ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਫਿਰ ਹਾਜ਼ਰ ਹਾਂ ਇਹ ਮੈਜੀਕਲ ਕਿਤਾਬ ਦ ਮੈਜਿਕ ਬਾय ਰੋਂਡਾ ਬੈਰਨ ਨੂੰ ਲੈ ਕੇ। ਜਿਵੇਂ ਅਸੀਂ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ 28 ਦਿਨਾਂ ਦੀ ਜਰਨੀ ਵਿੱਚ ਇਕੱਠੇ ਰਵਾਂਗੇ ਤੇ ਆਪਣੀ ਜਿਹੜੀ ਲਾਈਫ ਹੈ ਨਾ, ਉਹਨੂੰ ਮੈਜੀਕਲ ਬਣਾਵਾਂਗੇ, ਜਾਦੂਈ ਬਣਾਵਾਂਗੇ, ਜਿਹਦੇ 'ਚ ਸਾਡੀਆਂ ਜਿੰਨੀਆਂ ਇੱਛਾਵਾਂ ਨੇ, ਜਿੰਨੇ ਸੋਹਣੇ ਸੋਹਣੇ ਸੁਪਨੇ ਨੇ ਨਾ, ਉਹ ਸਾਰੇ ਪੂਰੇ ਹੋਣਗੇ। ਤੇ ਇੰਨੇ ਸੋਹਣੇ ਸੁਪਨਿਆਂ ਨੂੰ ਪੂਰਿਆ ਕਰਨ ਲਈ ਸਾਨੂੰ ਸਭ ਤੋਂ ਪਹਿਲੇ ਕੀ ਜ਼ਰੂਰੀ ਹੈ? ਸਾਡਾ ਮਾਈਂਡ ਸੈਟ ਠੀਕ ਹੋਣਾ ਜ਼ਰੂਰੀ ਹੈ। ਮਾਈਂਡ ਸੈਟ ਦੇ ਨਾਲ ਨਾਲ ਸਾਡੀ ਹੈਲਥ ਬਹੁਤ ਅੱਛੀ ਹੋਣੀ ਜ਼ਰੂਰੀ ਹੈ। ਸਾਡੇ ਜਿੰਨੇ ਵੀ ਆਸ-ਪਾਸ ਰਿਲੇਸ਼ਨਸ਼ਿਪਸ ਨੇ, ਉਹ ਸਾਰੇ ਬਹੁਤ ਹੀ ਚੰਗੇ ਹੋਣ, ਸਾਡੇ ਨਾਲ ਪ੍ਰੇਮ ਮੇਲ ਮਿਲਾਪ ਕਰਨ। ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਹਾਂ, ਸਾਡੇ ਕੋਲ ਇੰਨਾ ਪੈਸਾ ਹੋਏ ਕਿ ਅਸੀਂ ਸਾਰੀਆਂ ਡ੍ਰੀਮਸ ਨੂੰ ਪੂਰਾ ਕਰ ਸਕੀਏ। ਸਾਡਾ ਜਿਹੜਾ ਬਿਜ਼ਨਸ ਹੈ, ਉਹ ਬਹੁਤ ਹੀ ਥਰਾਈਵਿੰਗ, ਫਲਰਿਸ਼ਿੰਗ, ਬਹੁਤ ਹੀ ਕਾਮਯਾਬ ਬਿਜ਼ਨਸ ਹੋਣਾ ਚਾਹੀਦਾ ਹੈ। ਇਹ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਦੀ ਵਾਅਦਾ ਕਰਦੀ ਹੈ ਰੋਂਡਾ ਬੈਰਨ ਆਪਣੀ ਇਸ ਬੁੱਕ ਦੁਆਰਾ, ਔਰ ਸੱਚ ਹੈ, ਇਹ ਚੀਜ਼ਾਂ ਪੂਰੀਆਂ ਹੁੰਦੀਆਂ ਨੇ। ਕਿੰਨੇ ਥਾਊਜ਼ੈਂਡਸ ਆਫ ਪੀਪਲ ਹੈਗੇ ਨੇ, ਇਹਦੀ ਇੱਕ ਵੈਬਸਾਈਟ ਹੈ ਦ ਸੀਕ੍ਰੇਟ, ਜਿਹਦੇ 'ਚ ਲੋਕਾਂ ਨੇ ਆਪਣੇ ਐਕਸਪੀਰੀਅੰਸ ਦੱਸੇ ਨੇ ਕਿ ਕਿਵੇਂ ਸਾਡੇ ਟੁੱਟਦੇ ਹੋਏ ਜਿਹੜੇ ਰਿਲੇਸ਼ਨ ਸੀ, ਕੋਈ ਡਿਵੋਰਸ ਹੋ ਰਿਹਾ ਸੀ ਜਾਂ ਕੋਈ ਬਹੁਤ ਹੀ ਕੰਮ ਖਰਾਬ ਹੋਇਆ ਸੀ ਹੈਲਥ ਦਾ ਜਾਂ ਫਿਰ ਫਿਜ਼ੀਕਲੀ, ਉਹ ਸਾਰਾ ਕੁਝ ਠੀਕ ਹੋਣਾ ਸ਼ੁਰੂ ਹੋ ਗਿਆ, ਇੰਨਾ ਅਬੰਡੈਂਸ ਹੋਣਾ ਸ਼ੁਰੂ ਹੋ ਗਿਆ ਕਿ ਅੱਜ ਉਹ ਬਹੁਤ ਸੋਹਣੀ ਲਾਈਫ ਜੀ ਰਹੇ ਨੇ। ਔਰ ਹੁਣ ਉਸ ਤੋਂ ਸਭ ਤੋਂ ਪਹਿਲਾਂ ਜਿਹੜਾ ਚੈਪਟਰ ਹੈ, "Is our life magical?" ਉਹ ਪੁੱਛ ਰਹੀ ਹੈ ਕਿ ਹਾਂ, ਸਾਡੀ ਲਾਈਫ ਸੱਚਮੁੱਚ ਮੈਜੀਕਲ ਹੈਗੀ ਹੈ? ਵੈਸੇ ਨਾ ਉਸਨੇ ਇੱਕ ਲਫ਼ਜ਼ ਜਿਹੜਾ ਯੂਜ਼ ਕੀਤਾ ਹੈ ਨਾ, ਗ੍ਰੈਟੀਟਿਊਡ ਦਾ, ਥੈਂਕਫੁਲਨੈਸ ਦਾ, ਜਿਹਨੂੰ ਸ਼ੁਕਰਾਨਾ ਅਸੀਂ ਕਹਿੰਦੇ ਹਾਂ, ਇਹ ਲੈਣ ਦੇਣ ਦੀ ਚੀਜ਼ ਹੈ। ਜਿੰਨਾ ਅਸੀਂ ਦਵਾਂਗੇ ਨਾ, ਉਸ ਤੋਂ ਚਾਰ ਗੁਣਾ ਹੋ ਕੇ ਆਏਗਾ। ਜਿਵੇਂ ਆਪਾਂ ਪਹਿਲੇ ਵੀ ਇਹ ਚੀਜ਼ ਪੜ੍ਹੀ ਸੀ ਕਿ ਜਿੱਦਾਂ ਦਾ ਬੀਜ ਬੋਵਾਂਗੇ, ਉੱਦਾਂ ਦਾ ਹੀ ਸਾਨੂੰ ਫਲ ਮਿਲੇਗਾ। ਗ੍ਰੈਟੀਟਿਊਡ ਦੇ, ਸ਼ੁਕਰਾਨੇ ਦੀ ਜਰਨੀ ਹੀ ਇਹੋ ਜਿਹੀ ਹੈ। ਜਿੰਨਾ ਤੁਸੀਂ ਸ਼ੁਕਰਾਨਾ ਕਰੋਗੇ ਨਾ, ਤੁਹਾਨੂੰ ਉਹੀ ਚਾਰ ਗੁਣਾ ਹੋ ਕੇ ਚੀਜ਼ਾਂ ਮਿਲਣਗੀਆਂ ਜਿਹਦਾ ਤੁਸੀਂ ਸ਼ੁਕਰਾਨਾ ਕੀਤਾ ਹੋਇਆ। ਹੁਣ ਤੁਸੀਂ ਆਪ ਹੀ ਸੋਚ ਲਓ, ਤੁਸੀਂ ਸ਼ੁਕਰਾਨਾ ਕਿਸ ਕਿਸ ਚੀਜ਼ ਦਾ ਕਰਨਾ ਹੈ। ਵੈਲਥ ਦਾ ਕਰਨਾ ਹੈ, ਭਾਵੇਂ ਛੋਟੇ ਛੋਟੇ 10 ਰੁਪਈਏ ਜਾਂ 1 ਰੁਪਈਆ ਕਿਉਂ ਨਹੀਂ ਹੈ, ਜਦੋਂ ਉਹਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੋਗੇ ਨਾ, ਤੇ ਉਹਨੇ ਕਦੋਂ 1 ਲੱਖ ਬਣ ਜਾਣਾ, 1 ਕਰੋੜ ਬਣ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੋ ਇਹੀ ਚੀਜ਼ਾਂ ਉਹ ਤੁਹਾਨੂੰ ਸਿਖਾ ਰਹੀ ਹੈ ਰੋਂਡਾ ਬੈਰਨ। ਤੇ ਨੈਕਸਟ is ਕਿ ਉਸ ਤੋਂ ਬਾਅਦ ਇਸ ਨੇ ਦੱਸਿਆ ਕਿ ਜਿਹੜਾ ਚੈਪਟਰ ਹੈ ਨਾ, ਕਿਵੇਂ ਡਿਵਾਈਡ ਕੀਤੇ ਹੋਏ ਹੈ। ਉਹ ਕਹਿ ਰਹੀ ਹੈ, ਜਿਹੜੇ ਫਰਸਟ 12 ਚੈਪਟਰਸ ਨੇ ਨਾ, ਇਹ ਸਭ ਤੋਂ ਪਹਿਲੇ ਕਿੱਦਾਂ ਸ਼ੁਰੂ ਹੁੰਦੇ ਨੇ ਕਿ ਸਾਡੇ ਜਿੰਨੇ ਵੀ ਪਾਸਟ ਹੈ ਨਾ, ਉਹਨੂੰ ਸਫਾਈ ਕਰੇਗੀ। ਜਿਵੇਂ ਇੱਕ ਕਬਰਡ ਆਪਾਂ ਰੱਖੀ ਹੋਈ ਹੈ, ਜਦੋਂ ਆਪਾਂ ਨਵੇਂ ਕੱਪੜੇ ਲਿਆਉਂਦੇ ਹਾਂ, ਉਹਨੂੰ ਰੱਖਣ ਲਈ ਸਾਨੂੰ ਕੀ ਚਾਹੀਦਾ ਹੁੰਦਾ? ਖਾਲੀ ਥਾਂ ਚਾਹੀਦੀ ਹੁੰਦੀ ਹੈ।
ਫਿਰ ਉਸ ਖਾਲੀ ਥਾਂ ਨੂੰ ਕਰਨ ਲਈ ਅਸੀਂ ਆਪਣੇ ਜਿਹੜੇ ਪੁਰਾਣੇ ਕੱਪੜੇ, ਉਹ ਜਾਂ ਤਾਂ ਕਿਸੇ ਨੂੰ ਦੇ ਦਿੰਦੇ ਹਾਂ ਜਾਂ ਫਿਰ ਉਹ ਬਾਹਰ ਕੱਢਦੇ ਹਾਂ ਕਿ ਨਹੀਂ, ਹੁਣ ਆਪਾਂ ਨਹੀਂ ਪਾਣੇ। ਬਸ ਆਪਣੀ ਜ਼ਿੰਦਗੀ ਵਿੱਚ ਅਬੰਡੈਂਸ, ਭਰਮਾਰ ਲਿਆਉਣ ਲਈ, ਨਿਆਮਤਾਂ ਲਿਆਉਣ ਲਈ ਸਭ ਤੋਂ ਜ਼ਰੂਰੀ ਹੈ ਕਿ ਉਹ ਜਗ੍ਹਾ ਖਾਲੀ ਕਰਨੀ। ਔਰ ਉਹ ਜਗ੍ਹਾ ਖਾਲੀ ਕਰਨ ਲਈ ਜਿਹੜੀਆਂ ਫਰਸਟ 12 ਪ੍ਰੈਕਟਿਸਿਸ ਨੇ, ਉਹ ਸਾਨੂੰ ਕਿਵੇਂ ਜਗ੍ਹਾ ਖਾਲੀ ਕਰਨੀ ਹੈ, ਇਹ ਦਿਖਾਏਗਾ ਹਰੇਕ ਹਰੇਕ ਪੈਟਰਨ ਵਿੱਚ, ਚਾਹੇ ਉਹ ਰਿਲੇਸ਼ਨਸ਼ਿਪ ਹੋਏ, ਚਾਹੇ ਮਨੀ ਹੋਏ, ਚਾਹੇ ਸੋਚ ਹੈ, ਇਹ ਸਾਰੀਆਂ ਚੀਜ਼ਾਂ ਨੂੰ, ਉਹ ਪੁਰਾਣੀਆਂ ਚੀਜ਼ਾਂ ਨੂੰ ਕਲੀਅਰ ਆਊਟ ਕਰੇਗਾ, ਸਾਡੀ ਉਹ ਥਾਂ ਭਰੇਗਾ ਕਿ ਹਾਂ, ਨਵੀਂ ਥਾਂ ਜਿਹਦੇ 'ਚ ਗ੍ਰੈਟੀਟਿਊਡ ਹੈ, ਜਿਹਦੇ 'ਚ ਅਬੰਡੈਂਸ ਹੈ, ਉਹ ਕਿਵੇਂ ਆਣੀ ਹੈ। ਇਹ ਸਭ ਫਰਸਟ ਟੂ 12 ਚੈਪਟਰਸ ਹੈ। ਉਸ ਤੋਂ ਬਾਅਦ ਜਿਹੜੇ 10 ਚੈਪਟਰਸ ਨੇ ਨਾ, ਉਹ ਸਾਡੀਆਂ ਡ੍ਰੀਮਸ, ਡਿਜ਼ਾਇਰਸ ਨੂੰ ਬੜੇ ਸੋਹਣੇ ਤਰੀਕੇ ਨਾਲ ਪੂਰਾ ਕਰੇਗਾ। ਜੋ ਅਸੀਂ ਚਾਹੁੰਦੇ ਹਾਂ, ਉਹ ਕਿਵੇਂ ਪੂਰੀਆਂ ਹੋਣਗੀਆਂ, ਉਹ ਦੱਸਣਗੇ ਫਰਸਟ ਅੱਗੋਂ ਅੱਗੋਂ 10 ਚੈਪਟਰਸ। ਤੇ ਉਸ ਤੋਂ ਬਾਅਦ ਹੈਗੇ ਨੇ ਲਾਸਟ 6 ਚੈਪਟਰਸ। ਲਾਸਟ ਜਿਹੜੇ 6 ਚੈਪਟਰਸ ਨੇ ਨਾ, ਉਹ ਇੰਨੇ ਸੋਹਣੇ ਨੇ, ਉਹ ਤੁਹਾਨੂੰ ਇੱਕ ਐਲਕੈਮਿਸਟ ਬਣਾ ਦੇਣਗੇ, ਜਿਹਨੂੰ ਕਹਿੰਦੇ ਨੇ ਜਾਦੂਗਰ ਬਣਾ ਦੇਣਗੇ। ਤੁਸੀਂ ਆਪਣਾ ਤਾਂ ਰਿਲੇਸ਼ਨ ਠੀਕ ਕਰੋਗੇ ਕਰੋਗੇ, ਆਪਣੇ ਨਾਲ ਦੇ ਜਿਹੜੇ ਲੋਕ ਨੇ ਉਹਨਾਂ ਦਾ ਰਿਲੇਸ਼ਨਸ਼ਿਪ ਠੀਕ ਕਰੋਗੇ, ਦੂਸਰਿਆਂ ਨੂੰ ਇੱਕ ਤਰ੍ਹਾਂ ਦਾ ਆਸ਼ੀਰਵਾਦ ਦੋਗੇ ਔਰ ਜੋ ਪੂਰਾ ਹੋ ਜਾਏਗਾ। ਸੋ ਬਿਊਟੀਫੁਲ। ਆਪ ਤਾਂ ਅਸੀਂ ਪਾਵਰਫੁਲ ਹੋਵਾਂਗੇ ਹੋਵਾਂਗੇ, ਨਾਲ ਦੂਜਿਆਂ ਦੀਆਂ ਵੀ ਜ਼ਿੰਦਗੀਆਂ ਨੂੰ ਬਹੁਤ ਸੋਹਣਾ ਬਣਾਵਾਂਗੇ। ਔਰ ਇਸ ਤੋਂ ਬਾਅਦ ਇਹ ਸਾਡੀ ਬੁੱਕ ਪ੍ਰੋਮਿਸਸ ਕਰਦੀ ਹੋਈ ਇਹ ਕਹਿੰਦੀ ਹੈ ਕਿ ਹਾਂ, 28 ਡੇਜ਼ ਤਾਂ ਤੁਸੀਂ ਸਾਡੇ ਨਾਲ ਰਹਿਣਾ ਹੀ ਰਹਿਣਾ ਹੈ, ਪਰ ਇਹਦੇ ਨਾਲ ਇਸ ਪ੍ਰੈਕਟਿਸਿਸ ਨੂੰ ਪੂਰਾ ਕਰਨਾ ਹੈ, ਪ੍ਰੋਮਿਸ ਕਰਨਾ ਹੈ ਕਿ ਹਰੇਕ ਪ੍ਰੈਕਟਿਸ ਨੂੰ ਪੂਰਾ ਕਰੋਗੇ। ਜੇ ਬਾਈ ਚਾਂਸ ਕੋਈ ਪ੍ਰੈਕਟਿਸ ਕਿਸੇ ਦਿਨ ਰੁਕ ਜਾਂਦੀ ਹੈ ਜਾਂ ਮਿਸ ਹੋ ਜਾਂਦੀ ਹੈ, ਤੇ ਤੁਹਾਨੂੰ ਤਿੰਨ ਪ੍ਰੈਕਟਿਸਿਸ ਪਿੱਛੇ ਜਾਣਾ ਪਏਗਾ। ਕੋਈ ਬਹੁਤ ਵੱਡੀ ਗੱਲ ਨਹੀਂ, ਇੱਕ ਪੇਪਰ ਪੈਨ ਚਾਹੀਦਾ ਹੁੰਦਾ ਹੈ ਤੇ ਆਪਣੀ ਸੋਚ ਚਾਹੀਦੀ ਹੁੰਦੀ ਹੈ। ਅਦਰਵਾਈਜ਼ ਇਹਦੇ 'ਚ ਕੋਈ ਬਹੁਤ ਔਖਾ ਨਹੀਂ ਹੈ। ਆਪਣੀ ਲਾਈਫ 'ਚ ਆਪਣਾ ਕਿੰਨਾ ਕੁਝ ਕਰਕੇ ਵੇਖ ਲਿਆ ਨਾ, ਇਹ ਵੀ ਕਰਕੇ ਦੇਖ, ਉਹ ਵੀ ਕਰਕੇ ਦੇਖ ਲਿਆ, ਤੋ ਹੁਣ ਨੋ ਨੀਡ ਫॉर that. ਸਿਰਫ ਇਹਨਾਂ ਪ੍ਰੈਕਟਿਸਿਸ ਨੂੰ ਕਰਨਾ ਹੈ, ਡਿਲੀਜੈਂਟਲੀ ਕਰਨਾ ਹੈ, ਕੰਸਿਸਟੈਂਸੀ ਨਾਲ ਕਰਨਾ ਹੈ, ਲਗਾਤਾਰ ਆਪਣੇ ਮਨ ਦੇ ਨਾਲ ਕਰਨਾ ਹੈ ਤੇ ਸਾਡੀ ਲਾਈਫ ਕਿਵੇਂ ਚੇਂਜ ਹੁੰਦੀ, ਤੁਸੀਂ ਆਪ ਮੈਨੂੰ 28 ਦਿਨਾਂ ਬਾਅਦ ਦੱਸਣਾ। ਉਸ ਤੋਂ ਨਾਓ let's start. ਹੁਣ ਇਹ ਸਾਡੀ ਜਰਨੀ ਸ਼ੁਰੂ ਹੋ ਰਹੀ ਹੈ ਬੜੇ ਹੀ ਸੋਹਣੇ ਤਰੀਕੇ ਨਾਲ। ਸਭ ਤੋਂ ਪਹਿਲੇ ਅੱਜ ਤੁਸੀਂ ਆਪਣੀਆਂ ਡ੍ਰੀਮਸ ਨੂੰ ਲਿਖੋ, ਜਿੰਨੀਆਂ ਵੀ ਡ੍ਰੀਮਸ ਨੇ, ਪਰ ਉਹਨੂੰ ਪੋਜ਼ਿਟਿਵ ਵੇ ਨਾਲ ਲਿਖਣਾ। ਜਿਵੇਂ thank you God, ਮੈਨੂੰ ਜਿਵੇਂ 5 BHK ਦਾ ਘਰ ਚਾਹੀਦਾ, ਬੜਾ ਸੋਹਣਾ ਘਰ ਚਾਹੀਦਾ। ਕਿੱਥੇ ਚਾਹੀਦਾ? ਸਮੁੰਦਰ ਕਿਨਾਰੇ ਚਾਹੀਦਾ ਹੈ, ਤੁਹਾਨੂੰ ਕਿਸੇ ਹਿਲ ਸਟੇਸ਼ਨ 'ਤੇ ਚਾਹੀਦਾ ਹੈ, ਜਿੱਥੇ ਬਹੁਤ ਸਾਰੀ ਗਰੀਨਰੀ ਹੋਏ, ਘਰ ਦੇ ਵਿੱਚ ਸਾਰੀਆਂ ਇਕਵਿਪਮੈਂਟਸ ਹੋਣ, ਤੁਹਾਡੇ ਕੋਲੋਂ ਹਰ ਇੱਕ ਅੱਛਾ ਸਟਾਫ ਹੋਏ, ਘਰ 'ਚ ਵੀ ਖੁਸ਼ੀ ਖੁਸ਼ਹਾਲੀ ਹੋਏ। ਸਭ ਕੁਝ ਲਿਖ ਲਓ।
Everything you want into your dream house. ਜੋ ਵੀ ਤੁਹਾਨੂੰ ਜਿਹੜੇ ਸੁਪਨਿਆਂ ਦਾ ਘਰ ਹੈ ਨਾ, ਉਹਦੇ ਵਿੱਚ ਜੋ ਚਾਹੀਦਾ ਹੈ, write it down. ਜੇ ਤੁਹਾਨੂੰ ਕਿਸੇ ਪੈਸੇ ਦੀ ਲੋੜ ਹੈ, ਉਹਨੂੰ ਲਿਖੋ ਕਿ ਕਿੰਨੇ ਪੈਸੇ ਦੀ ਲੋੜ ਹੈ, ਕਿਵੇਂ ਲੋੜ ਹੈ। ਜੇ ਤੁਹਾਨੂੰ ਰਿਲੇਸ਼ਨਸ਼ਿਪ ਹੈ, ਉਹਨਾਂ ਨੂੰ ਲਿਖੋ ਕਿ ਕਿੱਦਾਂ ਦਾ ਰਿਲੇਸ਼ਨਸ਼ਿਪ ਚਾਹੀਦਾ ਹੈ ਤੁਹਾਨੂੰ, ਬਹੁਤ ਅੱਛਾ ਚਾਹੀਦਾ ਹੈ, ਥਰਾਈਵਿੰਗ ਚਾਹੀਦਾ ਹੈ, ਜਿਹਦੇ ਤੋਂ ਪਿਆਰ ਤੇ ਇੱਜ਼ਤ ਮਿਲ ਸਕੇ, ਬਹੁਤ ਜ਼ਿਆਦਾ ਕਮਿਊਨੀਕੇਸ਼ਨ ਹੋਏ, ਇਕੱਠੇ ਘੁੰਮਣ ਜਾਓ। Write it down. ਜਿਹੜੀ ਤੁਹਾਨੂੰ ਲੈਂਗੁਏਜ ਈਜ਼ੀ ਲੱਗਦੀ ਹੈ, ਇੰਗਲਿਸ਼ 'ਚ ਈਜ਼ੀ ਲੱਗਦੀ ਹੈ, ਇੰਗਲਿਸ਼ ਲਿਖੋ, ਹਿੰਦੀ 'ਚ, ਪੰਜਾਬੀ, ਜਿਹੜੀ 'ਚ ਈਜ਼ੀ ਲੱਗਦੀ ਹੈ, ਉਹਦੇ 'ਚ ਵੀ ਲਿਖ ਡਾਲੋ। ਉਹਨੇ ਈਵਨ ਕੈਟੇਗਰਾਈਜ਼ ਵੀ ਕੀਤੇ ਹੋਏ ਨੇ ਕਿ ਤੁਸੀਂ ਇੱਦਾਂ ਆਪਣੀਆਂ ਡ੍ਰੀਮਸ ਨੂੰ ਲਿਖ ਸਕਦੇ ਹੋ। ਹੈਲਥ ਐਂਡ ਬਾਡੀ, ਕਿ ਪਹਿਲੇ ਆਪਣੀ ਬਾਡੀ ਜਾਂ ਹੈਲਥ ਨੂੰ ਲੈ ਕੇ ਕਿ ਮੇਰਾ ਇੰਨਾ weight ਹੋਣਾ ਚਾਹੀਦਾ, ਮੇਰੀ ਬਿਲਕੁਲ ਪਰਫੈਕਟ ਹੈਲਥ ਹੋਣੀ ਚਾਹੀਦੀ ਹੈ, ਕੋਈ ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ। ਜੇ ਤੁਹਾਨੂੰ ਡਾਇਬਟੀਜ਼ ਹੈ, ਤੁਸੀਂ ਇਹ ਨਹੀਂ ਕਹਿਣਾ ਕਿ ਮੈਨੂੰ ਮੇਰੀ ਡਾਇਬਟੀਜ਼ ਠੀਕ ਹੋ ਜਾਏ, ਤੁਸੀਂ ਇਹ ਲਿਖਣਾ ਹੈ ਕਿ ਮੇਰਾ ਸ਼ੂਗਰ ਲੈਵਲ ਇੰਨਾ ਹੋਣਾ ਚਾਹੀਦਾ ਰੋਜ਼ ਸਵੇਰੇ ਉੱਠ ਕੇ, ਠੀਕ ਹੈ। ਹੈਲਥ ਮੇਰੀ, ਹਾਂ, ਮੇਰੀ ਸਕਿਨ ਗਲੋਇੰਗ ਹੋਣੀ ਚਾਹੀਦੀ, ਰੇਡੀਐਂਟ ਹੋਣੀ ਚਾਹੀਦੀ, ਇਹ ਲਿਖੋ। Then is career and work. ਕਿੱਦਾਂ ਤੁਹਾਨੂੰ ਕਰੀਅਰ ਚਾਹੀਦਾ, ਤੁਹਾਡਾ ਜੌਬ ਵਧੀਆ ਹੋਣਾ ਚਾਹੀਦਾ, ਬੌਸ ਅੱਛਾ ਹੋਣਾ ਚਾਹੀਦਾ, ਤੁਹਾਨੂੰ ਇੰਨੀ ਇਨਕਮ ਮਿਲਣੀ ਚਾਹੀਦੀ ਹੈ। ਪਲੱਸ ਜੇ ਤੁਹਾਡਾ ਬਿਜ਼ਨਸ ਹੈ, ਬਿਜ਼ਨਸ ਕਿੱਦਾਂ ਬੂਸਟ ਕਰਨਾ, ਕਿੰਨਾ ਬੂਸਟ ਕਰਨਾ, ਕਿੱਦਾਂ ਯੂਨੀਵਰਸ ਦਾ ਕੰਮ ਹੈ। ਤੁਸੀਂ ਆਪਣਾ ਕਿੱਦਾਂ ਵਾਲਾ ਨਹੀਂ ਲਿਖਣਾ ਕਿ ਹਾਂ ਇੰਝ ਨਹੀਂ ਇੰਝ ਕਰਕੇ ਹੋਏ, ਇਹ ਨਹੀਂ ਤੁਸੀਂ ਲਿਖਣਾ। ਤੁਸੀਂ ਸਿਰਫ ਆਪਣੀ ਡ੍ਰੀਮ ਲਿਖਣੀ ਹੈ ਕਿ ਮੈਨੂੰ ਇਹ ਚਾਹੀਦਾ ਹੈ। ਇਹ ਅੱਗੋਂ ਯੂਨੀਵਰਸ ਦਾ ਕੰਮ ਹੈ ਕਿ ਕਿਵੇਂ ਉਹ ਦੇਵੇਗਾ। ਆਪਣੀ ਆਪਾਂ ਉਹ ਸਮਝ ਨਹੀਂ ਦੇਣੀ ਕਿ ਹਾਂ ਇੰਝ ਕਰਕੇ ਇੰਝ ਹੋ ਜਾਏ, ਨੋ, ਨਾਟ ਐਟ ਆਲ। ਸਿਰਫ ਕਿੰਨਾ ਕੁ, ਕਿੱਦਾਂ ਬਿਲਕੁਲ ਨਹੀਂ, ਇਹ ਚਾਹੀਦਾ, ਉਹ ਚਾਹੀਦਾ। ਫਿਰ ਉਸ ਤੋਂ ਬਾਅਦ ਹੈ ਰਿਲੇਸ਼ਨਸ਼ਿਪ, ਮੈਂ ਤੁਹਾਨੂੰ ਦੱਸਤਾ। ਪਰਸਨਲ ਡਿਜ਼ਾਇਰਸ, ਤੁਹਾਨੂੰ ਬ੍ਰਾਂਡਡ ਸ਼ੂਜ਼ ਚਾਹੀਦੇ ਹੈ, ਬੈਗਸ ਚਾਹੀਦੇ, ਕੱਪੜੇ ਚਾਹੀਦੇ, ਲਿਖ ਪਾਓ, ਲਿਖ ਪਾਓ, ਸਾਰਾ ਕੁਝ ਲਿਖ ਦਿਓ। ਤੇ ਮਟੀਰੀਅਲ ਥਿੰਗਸ, ਮਟੀਰੀਅਲ ਥਿੰਗਸ ਹੋਣਾ ਵੀ ਲਾਜ਼ਮੀ ਹੈ, ਉਹਦੇ ਬਿਨਾਂ ਵੀ ਜ਼ਿੰਦਗੀ ਸੁਹਾਵਣੀ ਨਹੀਂ ਲੱਗਦੀ। ਜੋ ਵੀ ਅਸੀਂ ਅੱਜ ਪਾਇਆ, ਮਟੀਰੀਅਲ ਥਿੰਗਸ ਹੈ, ਕੱਪੜੇ ਪਾਏ, ਜੂਲਰੀ ਪਾਈ, ਵਾਚ ਹੈ, ਜੋ ਮਰਜ਼ੀ ਹੈ, ਇਹ ਸਾਰੀਆਂ ਮਟੀਰੀਅਲ ਥਿੰਗਸ ਨੇ। ਜੋ ਚਾਹੁੰਦੇ ਹੋ ਲਿਖੋ ਅੱਜ ਦਿਲ ਨਾਲ, ਭਾਵੇਂ 20 ਲਿਖੋ, 25 ਲਿਖੋ, 40 ਲਿਖੋ, ਜਿੰਨੀਆਂ ਲਿਖਣਾ ਚਾਹੁੰਦੇ ਹੋ ਲਿਖ ਡਾਲੋ, because today, ਅੱਜ ਦਾ ਦਿਨ ਇਹੋ ਜਿਹਾ ਜੋ ਤੁਸੀਂ ਖੁੱਲ੍ਹ ਕੇ ਆਪਣੇ ਡਿਜ਼ਾਇਰਸ ਅਤੇ ਡ੍ਰੀਮਸ ਨੂੰ ਲਿਖੋਗੇ ਤੇ ਦੇਖੋ ਪਰਮਾਤਮਾ ਕਿਵੇਂ ਤੁਹਾਡੀਆਂ ਫੁੱਲਫਿਲ ਕਰਦਾ। ਹੋਪ ਤੁਹਾਨੂੰ ਇਹ ਅੱਗੋਂ ਇੱਥੇ ਤੱਕ ਬਹੁਤ ਵਧੀਆ ਲੱਗਾ ਹੋਏਗਾ। ਆਪਣੀ ਜਰਨੀ ਨੂੰ ਕੰਟੀਨਿਊ ਕਰਦੇ ਹੋਏ ਤੇ ਇੰਟੈਂਸ਼ਨ ਰੱਖਦੇ ਹੋਏ, ਪਰਮਾਤਮਾ ਸਾਰਿਆਂ ਨੂੰ ਸੁੱਖ, ਸ਼ਾਂਤੀ, ਖੁਸ਼ੀ, ਹੈਪੀਨੈਸ, ਚੰਗੀ ਹੈਲਥ ਤੇ ਚੰਗੀ ਵੈਲਥ ਦੇ। ਮੈਂ ਵਿਦਾ ਲੈਣੀ ਆ। Thank you and have a very nice day. ਸ਼ੁਕਰੀਆ।